ਤੁਹਾਡਾ ਭਾਈ ਤਾਂ ਅੱਜ ਫਲਿੱਪਕਾਰਟ ਵਾਲਾ ਬਣ ਗਿਆ। ਇਹਦੇ ਲਿਖਿਆ, ਪਤਾ ਨਹੀਂ ਹੁਣ ਕਿੱਥੋਂ ਕਿੱਧਰ ਕਿੱਧਰ ਨੂੰ ਜਾਣਾ ਪੈਣਾ, ਦੇਖਦੇ ਆ ਜਾ ਕੇ।
ਬੱਤੀਆਂ ਲਾਲ ਹੋਈਆਂ ਪਈਆਂ, ਇੱਥੇ ਰੁਕਣਾ ਪੈਣਾ।
ਹਲਕਾ ਹਲਕਾ ਜਿਹਾ ਦਿਖਦਾ ਹੋਊਗਾ ਪਾਣੀ, ਇਹਦੇ ਵਿੱਚ ਦੀ ਲੰਘਣਾ ਮੋਟਰ। ਮੈਂ ਲੈਣ ਆਇਆ ਸੀ ਆਹ ਪੱਖਾ ਜਿਹਾ, ਇਹ ਮਿਲ ਨਹੀਂ ਰਿਹਾ ਹੈਗਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤਰੀਕ 22 ਨਵੰਬਰ 2025। ਰੋਜ਼ ਦੀ ਤਰ੍ਹਾਂ ਅੱਜ ਫੇਰ ਦਿਨ ਸ਼ੁਰੂ ਹੁੰਦਾ ਕੰਡੇ ਤੋਂ। ਦਿਨੋਂ ਦਿਨ ਲੱਗੀ ਵਧਣ ਠੰਡ। ਖੇਤਾਂ 'ਚ ਹੈਗੀ ਆ ਧੁੰਦ ਹਲਕੀ ਹਲਕੀ ਜਿਹੀ, ਠੰਡ ਵੀ ਆ। ਅੱਜ ਜਾਵਾਂਗੇ, ਮੈਂ ਜਾਊਂਗਾ ਮਣੀ ਮਾਜਰੇ, ਮਣੀ ਮਾਜਰੇ ਜਾ ਕੇ ਉਸ ਤੋਂ ਬਾਅਦ ਫੇਰ ਦੇਖਾਂਗੇ ਹੋਰ ਕੰਮ। ਅੱਜ ਜਾਊਂਗਾ ਪਹਿਲਾਂ ਤਾਂ ਮੈਂ ਮਣੀ ਮਾਜਰੇ, ਮਣੀ ਮਾਜਰੋਂ ਸਮਾਨ ਲੈ ਕੇ ਆਉਣਾ ਥੋੜ੍ਹਾ ਬਹੁਤ। ਕੱਲ੍ਹ ਗਿਆ ਨੀਗਾ, ਕੱਲ੍ਹ ਵੈਸੇ ਨਹੀਂ ਗਿਆ ਹੈਗਾ, ਅੱਜ ਜਾਊਂਗਾ, ਦੇਖਦੇ ਕੀ ਬਣਦਾ। ਅੱਜ ਬਲੌਗ ਵੀਡੀਓ ਬਣਾਵਾਂਗੇ ਥੋੜ੍ਹੀ ਜਿਹੀ ਲੰਬੀ। ਠੰਡ ਬਹੁਤ ਆ, ਠੀਕ ਠਾਕ ਜਿਹੀ, ਇੰਨੀ ਵੀ ਨਹੀਂ। ਸਵੇਰੇ ਸਵੇਰੇ।
ਸਵਾਗਤ ਹੈ ਜੀ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ। ਕਰਦੇ ਹਾਂ ਤਿਆਰੀਆਂ ਇੱਕ ਨਵੇਂ ਸਫ਼ਰ ਦੀਆਂ, ਇੱਕ ਨਵੀਂ ਕਹਾਣੀ ਦੀਆਂ, ਅੱਜ ਦੇ ਦਿਨ ਦੀਆਂ।
ਧੁੱਪ ਸੇਕ ਰਿਹਾ ਸੂਰਜ, ਬਹੁਤ ਧੁੱਪ ਲੱਗਦੀ ਆ ਉਰੇ। ਲਿਆ ਫਿਰ ਇੱਕ ਵਾਰ ਮੈਂ, ਪਤਾ ਨਹੀਂ ਹੁਣ ਕਿੱਥੋਂ ਕਿੱਧਰ ਕਿੱਧਰ ਨੂੰ ਜਾਣਾ ਪੈਣਾ, ਦੇਖਦੇ ਆ ਜਾ ਕੇ।
ਆਹ ਲੋਕੇਸ਼ਨ ਹੈ ਜੀ ਮੁਬਾਰਕਪੁਰ ਤੇ ਆਹ ਮੇਰਾ ਦੋਸਤ।
ਪਹਿਲਾਂ ਤਾਂ ਜਾ ਰਿਹਾ ਮੈਂ ਮਣੀ ਮਾਜਰੇ, ਮਣੀ ਮਾਜਰੇ ਜਾ ਰਿਹਾ ਹੁਣ।
ਖਿੱਚਤਾ ਜੀ ਅੱਜ ਫੇਰ ਮੈਂ ਆਪਣਾ ਮੋਟਰਸਾਈਕਲ ਨਵੇਂ ਸਫ਼ਰ ਤੇ। ਉਹ ਕਹਿੰਦੇ ਨਹੀਂ ਹੁੰਦੇ ਜੀ, ਬੰਦੇ ਦੀ ਕਿਸਮਤ ਰੱਬ ਲਿਖਦਾ। ਅੱਜ ਦੀ ਕਿਸਮਤ ਦੇਖਦੇ ਹਾਂ ਰੱਬ ਨੇ ਕਿਵੇਂ ਲਿਖੀ ਆ। ਜਿਵੇਂ ਦੀ ਵੀ ਲਿਖੀ ਹੋਊ, ਵਧੀਆ ਹੀ ਲਿਖੀ ਹੋਊ, ਕਿਉਂਕਿ ਮੇਰੇ ਨਾਲੋਂ ਵੱਧ ਰੱਬ ਨੂੰ ਪਤਾ। ਅੱਜ ਦਾ ਦਿਨ ਰੱਬ ਦੇ ਸਹਾਰੇ, ਜਿਵੇਂ ਦਾ ਵੀ ਹੋਇਆ ਰੱਬ ਦੇ ਆਸਰੇ। ਮੈਨੂੰ ਲੱਗਦਾ ਅੱਜ ਦੀ ਕਿਸਮਤ ਰੱਬ ਨੇ ਮੇਰੀ ਚੰਗੀ ਓ ਲਿਖੀ ਹੋਊਗੀ, ਵਧੀਆ ਹੀ ਲੰਘੂ ਅੱਜ ਦਾ ਦਿਨ ਵੀ। ਦਿਨ ਵੀ ਦਿਨੋਂ ਦਿਨ ਬਦਲਦੇ ਜਾ ਰਹੇ ਨੇ। ਮੌਸਮ ਹੋਣ ਲੱਗ ਗਿਆ ਅੱਜ ਕੱਲ੍ਹ ਚੇਂਜ। ਸੂਰਜ ਚੜ੍ਹਨ ਤੱਕ ਹੀ ਬਸ ਠੰਡ ਹੁੰਦੀ ਆ, ਉਦੋਂ ਬਾਅਦ ਦਿਨ ਨਿੱਘਾ ਹੋ ਜਾਂਦਾ। ਇੱਥੋਂ ਹੁਣ ਮੈਂ ਨੱਕ ਦੀ ਸੇਧ ਵਾਂਗੂ ਬਿਲਕੁਲ ਸਿੱਧਾ ਜਾਈ ਜਾਣਾ ਥੋੜ੍ਹੀ ਦੂਰ ਤੱਕ, ਉੱਥੋਂ ਫਿਰ ਲੈਫਟ ਹੋ ਜਾਣਾ, ਫਿਰ ਸਿੱਧਾ, ਫਿਰ ਸਿੱਧਾ ਸਾਹਮਣੇ ਮਣੀ ਮਾਜਰਾ ਮੋਟਰ ਮਾਰਕੀਟ, ਮੋਟਰ ਮਾਰਕੀਟ ਜੀ ਜਾਣਾ ਮੈਂ। ਓ ਹੋ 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 ਯਾਰ, ਬਸ ਜੀ, ਮੈਂ ਪਹੁੰਚਣੇ ਵਾਲਾ ਮਣੀ ਮਾਜਰੇ, ਪਹੁੰਚ ਹੀ ਗਿਆ ਵੈਸੇ ਤਾਂ। ਬੋਰਡ ਤੇ ਲਿਖਿਆ ਹੋਇਆ U4 visiting. ਅੱਗੇ ਸਾਹਮਣੇ ਨੇ ਹਾਊਸਿੰਗ ਬੋਰਡ ਵਾਲੀਆਂ ਲਾਈਟਾਂ, ਉੱਥੋਂ ਜਾਣਾ ਰਾਈਟ, ਫਿਰ ਲੈਫਟ ਮੋਟਰ ਮਾਰਕੀਟ। ਆ ਬੱਤੀਆਂ ਲਾਲ ਹੋਈਆਂ ਪਈਆਂ, ਇੱਥੇ ਰੁਕਣਾ ਪੈਣਾ, ਕਰੋ ਵੇਟ। ਤੇ ਆਹ ਖੜ੍ਹੀਆਂ ਗੱਡੀਆਂ ਹੀ ਗੱਡੀਆਂ ਜਿੰਨੀਆਂ ਇੱਥੇ। ਅੱਗੇ ਮੋਟਰ ਮਾਰਕੀਟ 'ਚ ਥੋੜ੍ਹਾ ਜਿਹਾ ਕੰਮ ਆ ਮੈਨੂੰ, ਅੱਧੇ ਘੰਟੇ ਦਾ। ਸਮਾਨ ਸਮੂਨ ਜਿਹਾ ਲੈ ਕੇ ਫਿਰ ਚਲੇ ਜਾਣਾ ਵਾਪਸ ਪਲਾਂਟ ਤੇ ਨੂੰ।
ਅੱਗੇ ਆ ਗਈਆਂ ਜੀ ਫੇਰ ਲਾਲ ਬੱਤੀਆਂ।
ਆਪਣਾ ਕੰਮ ਹੋ ਗਿਆ, ਹੁਣ ਚੱਲਦੇ ਆਂ ਵਾਪਸ। ਟ੍ਰੈਫਿਕ ਦੇਖੋ ਇੱਕ ਵਾਰ ਫਿਰ। ਇਹਨਾਂ ਰੋਡਾਂ ਤੇ ਰੋਜ਼ ਹਜ਼ਾਰਾਂ ਲੋਕ ਲੰਘਦੇ ਨੇ, ਪਰ ਹਰੇਕ ਦੀ ਮੰਜ਼ਿਲ ਵੱਖਰੀ ਵੱਖਰੀ ਹੁੰਦੀ ਆ। ਚੱਲ ਯਾਰਾ ਖਿੱਚ ਕੇ, ਲੇਟ ਨਹੀਂ ਹੋਣਾ। ਸੂਰਜ ਘੈਂਟ ਲੱਗਦਾ ਉੱਪਰ।
ਯਾਰਾ ਚੱਲ ਚੱਲ ਚੱਲ।
ਇਹਨਾਂ ਸ਼ਹਿਰਾਂ 'ਚ ਰੌਣਕਾਂ ਜ਼ਰੂਰ ਹੁੰਦੀਆਂ ਨੇ, ਪਰ ਲੋਕਾਂ ਦੇ ਚਿਹਰਿਆਂ ਤੇ ਥਕਾਵਟ ਤੋਂ ਜ਼ਿਆਦਾ ਹਾਸੇ ਹੁੰਦੇ ਨੇ। ਵਾਪਸ ਜਾਂਦੇ ਸਮੇਂ ਐਵੇਂ ਲੱਗਦਾ ਜਿਵੇਂ ਇਹ ਰਾਹ ਚੁੱਪ ਨੇ, ਸੜਕਾਂ ਸੁਣਦੀਆਂ ਨੇ ਮੇਰੀਆਂ ਗੱਲਾਂ।
ਇੱਕ ਵਾਰ ਮੈਂ ਫੇਰ ਦੁਬਾਰੋਂ ਮਣੀ ਮਾਜਰੇ ਚੱਲਿਆ, ਇਹ ਮੁਬਾਰਕਪੁਰ ਆ। ਆਇਆ ਕੰਡਾ, ਹੁਣ ਇੱਧਰ ਦੀ ਜਾਊਂਗਾ ਮੈਂ ਰੋਡ ਰੋਡ। ਥੋੜ੍ਹਾ ਜਿਹਾ ਟ੍ਰੈਫਿਕ ਹੋਊਗਾ ਬਸ, ਜਲਦੀ ਆਉਣਾ। ਟਾਈਮ ਹੋ ਗਿਆ 4:30। ਇੱਧਰ ਦੀ ਮਿੱਟੀ ਘੱਟਾ ਬਹੁਤ ਹੁੰਦਾ, ਧੂੜ ਮਿੱਟੀ।
ਹੁਣ ਤਾਂ ਮੈਂ ਭਜਾ ਕੇ ਜਾਊਂਗਾ, ਕਿਉਂਕਿ ਵਾਪਸ ਵੀ ਮੁੜ ਕੇ ਆਉਣਾ, ਮੈਂ ਹਨੇਰਾ ਨਹੀਂ ਕਰਨਾ ਚਾਹੁੰਦਾ। ਚੱਲ ਫਿਰ ਮੇਰੇ ਮਿੱਤਰ ਪਿਆਰੇ। ਇੱਕ ਵਾਰ ਮੈਂ ਪਹਿਲਾਂ ਗਿਆ ਮਣੀ ਮਾਜਰੇ ਤੇ ਹੁਣ ਫੇਰ ਜਾਂਦਾ ਦੁਬਾਰੋਂ। ਹੁਣ ਮੈਂ ਆਹ ਰੋਡ ਜਾ ਰਿਹਾ, ਉੱਧਰ ਟ੍ਰੈਫਿਕ ਬਹੁਤ ਸੀ, ਆਉਂਦੇ ਹੋਏ ਜਾਮ ਜੂਮ ਲੱਗਿਆ ਹੋਇਆ ਸੀਗਾ। ਆਹ ਸਿੱਧਾ ਜਾਊ ਰੋਡ ਬਿਲਕੁਲ।
ਇੱਕ ਵਾਰ ਦੁਬਾਰੋਂ ਫੇਰ ਮਣੀ ਮਾਜਰੇ ਆ ਗਿਆ ਮੈਂ, ਮਣੀ ਮਾਜਰੇ ਆ ਗਿਆ ਇੱਕ ਵਾਰ ਫੇਰ ਦੁਬਾਰਾ ਤੋਂ। ਹਨੇਰਾ ਅੱਜ ਇੱਥੇ ਹੀ ਹੋ ਗਿਆ ਮਣੀ ਮਾਜਰੇ। ਇਹ ਮਣੀ ਮਾਜਰਾ ਗੱਡੀਆਂ ਵਾਲੀ ਮਾਰਕੀਟ। ਮੈਂ ਲੈਣ ਆਇਆ ਸੀ ਆਹ ਪੱਖਾ ਜਿਹਾ, ਇਹ ਮਿਲ ਨਹੀਂ ਰਿਹਾ ਹੈਗਾ, ਪਤਾ ਨਹੀਂ ਕਿੱਥੋਂ ਮਿਲਣਾ ਜੀ। ਇੱਕ ਤਾਂ ਟ੍ਰੈਫਿਕ ਇੰਨੀ ਆ, ਪੇਟੀ ਰੱਖੀ ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਜਾਨਾ ਪਿਆ, ਦੇਖ ਲਾ।
ਟਾਈਮ ਹੋ ਗਿਆ 7:30। ਆਹ ਖੜ੍ਹਾ ਮੇਰਾ ਯਾਰ ਦੋਸਤ, ਮੇਰਾ ਦੋਸਤ, ਮੇਰਾ ਸਾਥੀ। ਤੇ ਉਹ ਵਾਲਾ ਮੈਨੂੰ ਪੱਖਾ ਨਹੀਂ ਮਿਲਿਆ, ਕੱਲ੍ਹ ਨੂੰ ਫੇਰ ਜਾਣਾ ਪੈਣਾ।
ਟਾਈਮ ਹੋ ਗਿਆ 8:30 ਤੇ ਅੱਜ ਹਨੇਰਾ ਹੋਰ ਹੋਣਾ, ਕੰਮ ਹਜੇ ਨਹੀਂ ਮੁੱਕਿਆ। ਮੈਨੂੰ ਹੁਣ ਜਾ ਰਿਹਾ ਮੈਂ ਪਲਾਂਟ ਤੇ, ਪਲਾਂਟ ਤੋਂ ਜਾ ਕੇ ਫੇਰ ਵਾਪਸ ਆਉਂਗਾ। ਜਾ ਕੇ ਆਉਣਾ 28 ਸੈਕਟਰ, 28 ਸੈਕਟਰ ਇੱਥੇ ਜਾ ਕੇ ਆਉਣਾ ਹਰਨੇਕ ਨੂੰ। ਹੁਣ ਆਇਆ ਪਲਾਂਟ ਤੇ, ਹੁਣ ਫੇਰ ਜਾਣਾ, ਤਿਆਰ ਤਿਊਰ ਹੋਣਾ ਜਾਨੂੰ। ਮੈਂ ਚੱਲਿਆ ਸੀ, ਹੁਣ ਜਾਣਾ 16 ਕਿਲੋਮੀਟਰ, 16 ਕਿਲੋਮੀਟਰ ਜਾਣਾ ਹੁਣ ਮੈਂ। ਮੈਂ ਹੁਣ ਰਾਤ ਨੂੰ ਤਾਂ ਜਾ ਰਿਹਾ, ਨਹੀਂ ਕੱਲ੍ਹ ਨੂੰ ਮੈਨੂੰ ਨਾ ਚੰਡੀਗੜ੍ਹ 28 ਸੈਕਟਰ ਜਾਣਾ ਪੈਣਾ। ਅੱਖਾਂ ਤੇ ਲਾਈਟ ਪੈ ਰਹੀ ਆ, ਮੋਟਰਸਾਈਕਲ ਸਹੀ ਨਹੀਂ ਚੱਲ ਰਿਹਾ ਹੈਗਾ, ਰੁੱਕ ਕੇ ਬਣਾ।
ਕੋਈ 16 ਕਿਲੋਮੀਟਰ ਨਹੀਂ, 16 ਮਿੰਟ ਦਾ ਰਸਤਾ ਬਸ ਮੇਰਾ।
ਇੱਥੇ ਇੱਕ ਰਸਤਾ ਆਉਣੇ ਵਾਲਾ ਹੁਣ ਆ, ਪਾਣੀ ਦੇ ਵਿੱਚ ਦੀ ਲੰਘਣਾ ਆ, ਘੱਗਰ ਨਦੀ ਜੀ ਇਹ, ਘੱਗਰ ਦੇ ਵਿੱਚ ਦੀ ਲੰਘਣਾ ਪੈਣਾ। ਆਉਂਦੇ ਹੋਏ ਵੀਡੀਓ ਬਣਾਓ ਪੂਰੀ। ਹੁਣ ਮੈਂ ਕਾਹਲੀ ਚ ਆਂ ਥੋੜ੍ਹੀ ਜੀ, ਤਾਂ ਕਰਕੇ। ਅੱਗੇ ਆਉਂਦੀ ਪਈ ਆ ਗੱਡੀ, ਇੱਥੇ ਔਖਾ ਇੱਕ ਹੱਥ।
ਇੱਕ ਹੱਥ ਨਾਲ ਮੋਟਰਸਾਈਕਲ ਲੰਘਣਾ ਨਹੀਂ, ਉਹਦੇ ਵਿੱਚ ਨੇ ਟੋਏ, ਗਿਰ ਜਾਂਗੇ ਐਂ ਤਾਂ ਜੇ।
ਆ ਹਲਕਾ ਹਲਕਾ ਜਿਹਾ ਦਿਖਦਾ ਹੋਊਗਾ ਪਾਣੀ, ਇਹਦੇ ਵਿੱਚ ਦੀ ਲੰਘਣਾ ਮੋਟਰ।
ਫੋਨ ਪਾਉਣਾ ਜੇਬ 'ਚ, ਮੈਨੂੰ ਹੋਣਾ ਕਾਹਲੀ, ਇਹਨੂੰ ਕਰਦਾ ਪਾਰ।
ਆਹ ਰਸਤੇ ਜਾਣਾ ਪੈਣਾ ਹੌਲੀ, ਸਲੋ ਜਿਹਾ, ਇਹ ਰੈਂਪ ਜਿਹੇ ਬਹੁਤ ਬਣੇ ਹੋਏ ਨੇ।
ਇੱਕ ਮੋਟਰਸਾਈਕਲ ਵੀ ਖੜ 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 ਕਰੀ ਜਾਂਦਾ।
ਮਗਰਾੜ ਵੀ ਕੱਲ੍ਹ ਨੂੰ ਕਰਾਉਣਾ ਠੀਕ ਯਾਰ, ਟਾਈਮ ਨਹੀਂ ਲੱਗਦਾ ਹੈਗਾ ਠੀਕ ਠੂਕ, ਕੀ ਕਰੀਏ। ਇੱਥੋਂ ਦੇਖਦਾ ਇੱਕ ਵਾਰ ਲੋਕੇਸ਼ਨ ਜਿੱਥੇ ਜਾਣਾ ਮੈਂ, ਫੇਰ ਬਣਾਉਣਾ ਵੀਡੀਓ। ਆਉਂਦੇ ਹੋਏ ਹੱਥ 'ਚ ਹੋਣਗੇ ਬੈਰਿੰਗ, ਫਿਰ ਵੀਡੀਓ ਬਣਨੀ ਨਹੀਂ ਹੈਗੀ। ਟਾਈਮ ਆ ਦਿਖਾ ਰਹੀ ਹੈ ਲੋਕੇਸ਼ਨ, ਥੋੜ੍ਹੀ ਦੂਰ ਆ, ਲੋਕੇਸ਼ਨ ਤੇ ਪਹੁੰਚਦੇ ਆ ਇੱਕ ਵਾਰ। ਆ ਗਿਆ ਮੈਂ ਇੱਥੇ, ਮੈਂ ਭੁੱਲ ਗਿਆ ਯਾਰ ਲੋਕੇਸ਼ਨ ਕਿਹੜੀ ਦੱਸੀ ਸੀ, 300 ਕਿੰਨਾ ਦੱਸਿਆ ਸੀ ਸਭ।
ਫਲਿੱਪਕਾਰਟ ਵਾਲਾ ਬਣਾਤਾ ਤੁਹਾਡੇ ਭਾਈ ਨੂੰ ਅੱਜ। ਤੁਹਾਡਾ ਭਾਈ ਤਾਂ ਅੱਜ ਫਲਿੱਪਕਾਰਟ ਵਾਲਾ ਬਣ ਗਿਆ। ਇਹਦੇ ਲਿਖਿਆ ਹੋਇਆ ਫਲਿੱਪਕਾਰਟ। ਅੱਗੇ ਆ ਗਈਆਂ ਸੀ ਬੈੜੀਆਂ। ਯਾਰ, ਲੋਕੇਸ਼ਨ ਨਾ ਦੇਖਣੀ ਪੈ ਜੇ ਇੱਕ ਵਾਰ, ਪਤਾ ਨਹੀਂ ਚੱਲ ਰਿਹਾ ਮੈਂ ਕਿੱਧਰ ਜਾਣਾ। ਲੋਕੇਸ਼ਨ ਦੇਖਦਾ ਮੈਂ ਤਾਂ ਇੱਕ ਵਾਰ ਜ਼ਰੂਰੀ, ਦੂਰ ਦੀ ਥੋੜੀ ਜਾਣਾ, ਨੈਸ਼ਨਲ ਹਾਈਵੇ ਤੇ ਜਾਣਾ। ਵੈਸੇ ਤਾਂ ਸਿੱਧਾ ਜਾਂਦਾ ਤਾਂ ਹੋਊਗਾ ਇਹ। ਚੱਲ ਲੋਕੇਸ਼ਨ ਲਾ ਹੀ ਲੈਂਦੇ ਇੱਕ ਵਾਰ। ਲੋਕੇਸ਼ਨ ਦੇਖਦਾ ਇੱਕ ਵਾਰ, ਐਂ ਤਾਂ ਫਿਰ ਇੱਥੇ ਗਲਤ ਹੋ ਜੂਗਾ ਕੰਮ। ਲੋਕੇਸ਼ਨ ਦੇਖਣਾ ਵਧੀਆ ਰਹੂਗਾ, ਮੈਨੂੰ ਲੱਗਦਾ ਮੈਂ ਗਲਤ ਆ ਗਿਆ। ਮੈਂ ਆ ਗਿਆ ਸੀਗਾ ਗਲਤ, ਸੱਚੀ ਗਲਤ ਆ ਗਿਆ ਜੀ। ਨਾ ਲੋਕੇਸ਼ਨ ਦੇਖਦਾ, ਪਤਾ ਨਹੀਂ ਕਿੱਥੇ ਜਾਣਾ ਸੀਗਾ ਮੈਂ। ਮੈਂ ਉਹ ਲਾਈਟਾਂ ਹੀ ਦੇਖ ਲਿਆ, ਉੱਪਰ ਲਾਈਟਾਂ ਚੱਲਦੀਆਂ ਪਈਆਂ ਨੇ ਇੱਧਰ। ਆਉਂਦੇ ਹੋਏ ਮੈਂ ਉਹ ਲਾਈਟਾਂ ਲਵੇ ਦੀ ਆਇਆ ਸੀਗਾ, ਤਾਂ ਕਰਕੇ ਧਿਆਨ ਆਇਆ। ਰਾਤ ਨੂੰ ਪਤਾ ਨਹੀਂ ਲੱਗਦਾ, ਗੋਲ ਚੌਂਕ ਜੇ ਬਹੁਤ ਨੇ ਇੱਕ ਤਾਂ। ਹੁਣ ਇੱਥੋਂ ਜਾਣਾ ਸਿੱਧਾ, ਲੋਕੇਸ਼ਨ ਲਾਈ ਹੋਈ ਹੈ ਮੇਰੀ, ਲੋਕੇਸ਼ਨ ਦੇਖਦਾ ਜਾਨਾ। ਟਾਈਮ ਹੋ ਗਿਆ 9:30 ਹੋਇਆ ਜੇ, 10 ਵਜੇ ਪਲਾਂਟ ਤੇ, ਰੋਟੀ ਰੂਟੀ ਖਾ ਕੇ ਫਿਰ ਪੈ ਜਾਵਾਂਗੇ। ਸਿੱਧਾ ਜਾਣਾ ਹਜੇ ਵੀ। ਰਾਸਤਿਆਂ ਦਾ ਰਾਤ ਨੂੰ ਬੜਾ ਭੁਲੇਖਾ ਪੈਂਦਾ। ਇੱਧਰ ਨੂੰ ਮੈਂ ਕਦੇ ਆਇਆ ਨਹੀਂ ਨਾ, ਆਇਆ ਤਾਂ ਜ਼ਰੂਰ ਆ, ਬਹੁਤ ਟਾਈਮ ਪਹਿਲਾਂ ਆਇਆ ਸੀਗਾ। ਹੁਣ ਕਿਤੇ ਹੋਰ ਹੀ ਰਸਤੇ ਨਾ ਵਗ ਜਾਂ। ਉਹ ਅੱਗੇ ਆਉਂਦੇ ਆ। ਆ ਮੈਂ ਹੁਣ ਲੋਕੇਸ਼ਨ ਲਾ ਲਈ ਸੀਗੀ, ਲੋਕੇਸ਼ਨ ਦਿਖਾ ਰਹੀ ਆ ਮੈਨੂੰ 1 ਕਿਲੋ, 2 ਕਿਲੋਮੀਟਰ ਹੋਰ ਪਾਸੇ ਦੀ। ਮੈਂ ਤਾਂ ਇੱਧਰੋਂ ਸ਼ਾਰਟਕਟ ਜਾਊਂਗਾ, ਸਾਰੇ ਲੋਕ ਜਾਂਦੇ ਆ, ਮੈਂ ਵੀ ਜਾਊਂਗਾ। ਹਨੇਰਾ ਹੋਇਆ ਪਿਆ, ਅੱਗੇ ਨੂੰ ਦਿਖਾ ਰਿਹਾ 2 ਕਿਲੋਮੀਟਰ, ਉੱਥੋਂ ਘੁੰਮ ਕੇ ਫੇਰ ਇੱਥੇ ਹੀ ਆਵਾਂ ਮੈਂ। ਯਾਰ ਮਸਾਂ ਲੱਭਿਆ ਰੋਡ ਜਿਹਾ, ਦੇਖ ਕੇ ਬਸ ਪਤਾ ਲੱਗ ਗਿਆ ਮੈਨੂੰ, ਉਧਰ ਪਤਾ ਹੀ ਨਹੀਂ ਲੱਗਿਆ। ਟਾਈਮ ਹੋ ਗਿਆ 10 ਵੱਜ ਗਏ, 10 ਵੱਜਣ 'ਚ 10 ਮਿੰਟ ਰਹਿੰਦੇ ਆ ਤੇ ਠੰਡ ਬਹੁਤ ਆ, ਹੱਥ ਠਰ ਗਏ ਬਿਲਕੁਲ। ਬਾਕੀ ਦਾ ਠੀਕ ਆ। ਜੇ ਮੈਂ ਹੈਲਮਟ ਲੈ ਲੈਂਦਾ ਸੀਗਾ, ਟੋਪੀ ਲਈ ਹੋਈ ਸੀਗੀ, ਤਾਂ ਫਿਰ ਜਾਂ ਟੋਪੀ ਲੈਣੀ ਪੈਂਦੀ ਜਾਂ ਹੈਲਮਟ। ਹੈਲਮਟ ਲਿਆ ਤਾਂ ਉਹ ਸੀ, ਥੱਲੇ ਦਿਖਦਾ ਨਹੀਂ ਯਾਰ, ਮਿੱਟੀ ਬਹੁਤ ਆ। ਹੈਲਮਟ ਲਿਆ ਤਾਂ ਹਵਾ ਬਹੁਤ ਲੱਗਦੀ ਸੀ, ਫਿਰ ਮੈਂ ਟੋਪੀ ਉਹ ਲੈ ਲਈ। ਆਹ ਦੇਖੋ।
ਪਾਣੀ ਵਾਲਾ ਰਾਸਤਾ, ਨਦੀ ਜੀ ਫੇਰ ਆ ਗਈ।
ਪਿਆ ਫਲਿੱਪਕਾਰਟ ਵਾਲਾ ਹੀ ਬਣਿਆ ਪਿਆ।
ਆਹ ਵਾਲਾ ਕਰਨਾ ਹੁਣ ਪਾਣੀ ਜਾ, ਹੁਣ ਇਹਦੇ ਵਿੱਚ ਦੀ ਲੰਘਣਾ। ਤੇ ਉੱਪਰ ਆਉਂਦਾ ਜਹਾਜ਼, ਜਹਾਜ਼ ਦੀ ਆਵਾਜ਼ ਸੁਣਦੀ ਪਈ ਆ। ਇੱਥੇ ਆ ਨਦੀ ਜਿਹੀ ਵਿੱਚ ਦੀ ਲੰਘਣਾ, ਉਧਰ ਦੀ ਦੂਰ ਪੈਂਦਾ ਤੇ ਮਿੱਟੀ ਘੱਟਾ ਬਹੁਤ ਹੁੰਦਾ। ਚੱਲ ਲੰਘਦੇ ਆ ਫਿਰ। ਮੂੰਹ ਤੇ ਲੱਗਦੀ ਪਈ ਆ ਸਿੱਧੀ ਹਵਾ ਠੰਡੀ ਠੰਡੀ। ਮੈਂ ਰੁਮਾਲ ਰਮੂਲ ਬੰਨ੍ਹ ਲਈ, ਟੋਪੀ ਟੂਪੀ ਲਈ ਹੋਈ ਆ। ਹਵਾ ਲੱਗ ਰਹੀ ਆ ਠੰਡੀ ਠੰਡੀ, ਇੰਨੀ ਵੀ ਠੰਡ ਨਹੀਂ ਹੈਗੀ। ਜੇ ਦਸਤਾਨੇ ਪਾਏ ਹੁੰਦੇ ਫਿਰ ਤਾਂ ਬਿਲਕੁਲ ਵੀ ਨਹੀਂ ਲੱਗਣੀ ਸੀਗੀ, ਫਿਰ ਤਾਂ ਆਪਾਂ ਜਾਂਦੇ ਨਜ਼ਾਰੇ ਨਾਲ ਐਨ ਬਿਲਕੁਲ। ਹਜੇ ਮੈਂ ਰੋਟੀ ਰੂਟੀ ਵੀ ਨਹੀਂ ਖਾਧੀ, ਜਾ ਕੇ ਰੋਟੀ ਖਾਨਾ ਯਾਰ। ਮੈਂ ਤਾਂ ਗਿਆ ਸੀਗਾ ਇੱਧਰ, ਮੈਂ ਹੁਣ ਤਾਂ ਗਿਆ ਸੀ ਇਹ ਸਮਾਨ ਜਿਹਾ ਲੈਣਾ ਰਾਤ ਨੂੰ, ਫਿਰ ਕੱਲ੍ਹ ਨੂੰ ਨਹੀਂ ਮੈਨੂੰ ਇਹੀ ਸਮਾਨ 28 ਸੈਕਟਰ ਲੈ ਜਾਣਾ, 28 ਸੈਕਟਰ ਜਾਣਾ ਪੈਂਦਾ, 28 ਸੈਕਟਰੋਂ ਲੈ ਕੇ ਆਉਣਾ ਪੈਣਾ ਸੀਗਾ ਸਮਾਨ ਇਹ ਚੰਡੀਗੜ੍ਹੋਂ। ਹੁਣ ਮੈਨੂੰ ਅੱਧੇ ਘੰਟੇ ਦਾ ਰਸਤਾ, ਨਾ ਅੱਧੇ ਘੰਟੇ, ਅੱਧੇ ਕੁ ਘੰਟੇ ਦਾ ਅਪ ਡਾਊਨ ਸੀ ਰਾਸਤਾ, 15 ਮਿੰਟ ਜਾਣ ਨੂੰ, 15 ਮਿੰਟ ਆਉਣ ਨੂੰ। ਉੱਥੋਂ ਮੈਂ ਫੜ ਲਿਆ ਸਮਾਨ ਜਿਹਾ, ਫਿਰ ਨਹੀਂ ਕੱਲ੍ਹ ਨੂੰ ਉੱਥੇ ਜਾਣਾ ਪੈਂਦਾ। ਕੱਲ੍ਹ ਨੂੰ ਦੋ ਤਿੰਨ ਮੈਨੂੰ ਹੋਰ ਕੰਮ ਨੇ, ਇੱਕ ਜੀਰਕਪੁਰ ਜਾਣਾ, ਫਿਰ ਮਨੀ ਮਾਜਰੇ ਜਾਣਾ, ਤਾਂ ਕਰਕੇ ਮੈਂ ਵੀ ਆਹ ਮੈਂ ਹੁਣੇ ਫੜ ਲਿਆ ਸੀਗਾ। ਅਰ ਹੱਥ ਉੱਤੋਂ ਸੁੰਨ ਹੋ ਗਏ, ਠੰਡ ਬਹੁਤ ਆ, ਹੱਥ ਸੁੰਨ ਹੋ ਗਏ। ਜਾਣ ਨੂੰ ਮੈਂ ਸਵੇਰੇ ਵੀ ਵਗ ਜਾਂਦਾ, ਪਰ ਹਾਲਤ ਹੁਲਤ ਇਦਾਂ ਦੀ ਹੋ ਗਈ ਅੱਜ ਪੂਰਾ ਦਿਨ ਫਿਰ ਕੇ। ਤੇ ਉਹ ਆ ਜੀ ਸਾਹਮਣੇ ਆਪਣਾ ਪਲਾਂਟ, ਮੈਂ ਪਲਾਂਟ ਤੇ ਪਹੁੰਚ ਗਿਆ ਸੀਗਾ। ਅੱਜ ਦਾ ਸਫ਼ਰ ਇੰਨਾ ਕੁ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ, ਤਾਂ ਕਿ ਸਭ ਤੋਂ ਪਹਿਲੀ ਵੀਡੀਓ ਤੁਹਾਡੇ ਲਵੇ ਆਵੇ, ਉਹ ਘੰਟੀ ਜਿਹੀ ਵੱਜਦੀ ਆ ਜਦੋਂ। ਤਾਂ ਫਿਰ ਮਿਲਦੇ ਹਾਂ ਨਵੇਂ ਬਲੌਗ 'ਚ, ਨਵੇਂ ਸਫ਼ਰ 'ਚ ਕੱਲ੍ਹ ਨੂੰ। ਕੱਲ੍ਹ ਨੂੰ ਮਣੀ ਮਾਜਰਾ ਤੇ ਜੀਰਕਪੁਰ। ਤੇ ਬਾਹਰ ਤਾਂ ਜੀ ਠੰਡ ਆ, ਠੰਡ ਲੱਗਦੀ ਪਈ। ਅੱਗ ਚਾੜਦਾ ਮੈਂ ਤਾਂ ਅੱਗ ਹੁਣ, ਉਹ ਲੱਭਦਾ ਤਸਲਾ ਜਿਹਾ, ਅੱਗ ਚਾੜਦਾ ਮੈਂ ਤਾਂ।